ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। Btala ਦੇ ਮੁਰਗੀ ਮੁਹੱਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਗਰਭਵਤੀ ਮਹਿਲਾ ਤੇ ਉਸਦੇ ਹੀ ਘਰ ਵਾਲੇ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਦਰਅਸਲ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਦੇ ਵੱਲੋਂ ਆਪਣੇ ਸਹੁਰੇ ਦੇ ਖਿਲਾਫ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇਸ ਦੇ ਸਹੁਰੇ ਦੇ ਵੱਲੋਂ ਇਸ ਦੇ ਨਾਲ ਬਲਾਤਕਾਰ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ ਸੀ ਅਤੇ ਹੁਣ ਸਹੁਰਾ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਤੋਂ ਬਾਅਦ ਹੁਣ ਇਸ ਦਾ ਘਰ ਵਾਲਾ ਇਸ ਦੇ ਨਾਲ ਕੁੱਟਮਾਰ ਕਰ ਰਿਹਾ ਹੈ। ਆਰੋਪ ਜਿਹੜੇ ਨੇ ਇਸ ਮਹਿਲਾ ਦੇ ਵੱਲੋਂ ਲਗਾਤਾਰ ਹੀ ਲਗਾਏ ਜਾ ਰਹੇ ਨੇ ਅਤੇ ਇਸ ਗਰਭਵਤੀ ਮਹਿਲਾ ਦਾ ਕਹਿਣਾ ਹੈ ਕਿ ਦੇਰ ਰਾਤ ਵੀ ਮੇਰੇ ਨਾਲ ਮੇਰੇ ਘਰ ਵਾਲੇ ਨੇ ਕੁੱਟਮਾਰ ਕੀਤੀ ਹੈ, ਮੈਨੂੰ ਕੋਠੇ ਤੇ ਲਿਜਾ ਕੇ ਮੇਰੇ ਗਲ ਦੇ ਵਿੱਚ ਰੱਸਾ ਪਾ ਕੇ ਮੇਰੇ ਨਾਲ ਕੁੱਟਮਾਰ ਜਿਹੜੀ ਹੈ ਉਹ ਕੀਤੀ ਗਈ ਹੈ ਅਤੇ ਉਸਨੇ ਇਹ ਵੀ ਦੱਸਿਆ ਹੈ ਕਿ ਉਸਦਾ ਸਹੁਰਾ ਲਗਾਤਾਰ ਹੀ ਉਸਦੇ ਨਾਲ ਬਲਾਤਕਾਰ ਕਰ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਦੁਖੀ ਹੋ ਕੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਅਤੇ ਹੁਣ ਉਸਦਾ ਸਹੁਰਾ ਜੇਲ੍ਹ ਦੇ ਵਿੱਚ ਹੈ ਅਤੇ ਇਸੇ ਰੰਜਿਸ਼ ਦੇ ਚੱਲਦਿਆਂ ਉਸਦਾ ਘਰ ਵਾਲਾ ਉਸਦੇ ਨਾਲ ਕੁੱਟਮਾਰ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਉਹ ਆਪਣੀ ਸ਼ਿਕਾਇਤ ਵਾਪਸ ਲਵੇ ਅਤੇ ਸਹੁਰੇ ਨੂੰ ਉਸਦੇ ਸਹੁਰੇ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਵਾ ਦੇਵੇ ਅਤੇ ਉਹ ਜਦੋਂ ਗੱਲ ਨਹੀਂ ਮੰਨਦੀ ਹੈ ਤਾਂ ਉਸਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਉਸਦੇ ਨਾਲ ਗਾਲੀ ਗਲੋਚ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਮੁੜ ਤੋਂ ਇਹ ਮਹਿਲਾ ਜਿਹੜੀ ਹੈ ਉਹ ਥਾਣੇ ਪਹੁੰਚੀ ਹੈ ਅਤੇ ਇਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਹਾਲਾਤ ਨੇ?
ਇਹ ਸਾਡੇ ਕੋਲ ਫੀਮੇਲ ਪੇਸ਼ੈਂਟ ਹੈ ਹਰਪ੍ਰੀਤ ਕੌਰ, ਜੋ ਕਿ ਪ੍ਰੈਗਨੈਂਟ ਹੈ ਫਾਈਵ ਮੰਥਸ ਤੋਂ। ਇੱਥੇ ਕੱਲ੍ਹ ਆਈ ਸੀ ਰਾਤ ਨੂੰ ਵਿਦ ਹਿਸਟਰੀ ਆਫ ਲੜਾਈ ਝਗੜਾ ਅ, ਆਪਣੇ ਹਸਬੈਂਡ ਦੇ ਨਾਲ ਹੀ। ਤੇ ਪਹਿਲਾਂ ਵੀ ਹਿਸਟਰੀ ਦਿੰਦੇ ਰਹੇ ਆ ਕਿ ਪਹਿਲਾਂ ਵੀ ਇਹਨਾਂ ਦੀ ਇੱਦਾਂ ਲੜਾਈ ਹੁੰਦੀ ਰਹੀ ਹੈ, ਪਹਿਲਾਂ ਵੀ ਇੱਥੇ ਆ ਕੇ ਦਾਖਲ ਹੋਏ ਆ ਔਰ ਪੁਲਿਸ ਕਾਰਵਾਈ ਕਰਵਾਈ ਹੈ, ਪਰ ਸ਼ਾਇਦ ਕੋਈ ਸਟੈਪ ਨਹੀਂ ਲਿਆ ਗਿਆ। ਤੇ ਕੱਲ੍ਹ ਕਹਿੰਦੇ ਜ਼ਿਆਦਾ ਕੀਤਾ ਇਹਨਾਂ ਦੇ ਨਾਲ, ਤੇ ਫਿਰ ਹੁਣ ਰਾਤ ਦੇ ਇੱਥੇ ਦਾਖਲ ਨੇ ਤੇ ਹੁਣ ਇਹਨਾਂ ਦਾ ਅਸੀਂ ਪਰਚਾ ਪੁਰਚਾ ਕੱਟ ਕੇ ਤੇ ਜੋ ਵੀ ਪੁਲਿਸ ਕਾਰਵਾਈ, ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏਗੀ, ਲਿਖਤੀ ਵੀ ਤੇ ਦੱਸਿਆ ਜਾਏਗਾ ਉਹਨਾਂ ਨੂੰ।
ਵੈਸੇ ਫਿਜ਼ੀਕਲੀ ਕੀ ਹਾਲਾਤ ਨੇ?
Physically she is pregnant five months, तो अल्ट्रासाउंड करवा के एक बार हम देख लेंगे, अदरवाइज कोई इतनी ज़्यादा चोट नहीं लग रही।
ਆਕਸੀਜਨ ਵਗੈਰਾ ਲੱਗੀ ਹੋਈ?
ऑक्सीजन वगैरह पे हमने रखा हुआ है, क्योंकि इनका कहना कि इनको गला दबा के उन्होंने हरास करने की कोशिश की, मारने की कोशिश की, तो फिर हमने ऑक्सीजन पे और रखा हुआ है इनको।
ਸਰ, ਗਿਆਰਾਂ ਸਾਲ ਤੋਂ ਮਤਲਬ ਸਹੁਰਾ ਮੇਰਾ ਛੇੜਖਾਨੀਆਂ ਕਰਦਾ ਸੀਗਾ ਮੇਰੇ ਨਾਲ ਅਤੇ ਮੈਂ ਹਸਬੈਂਡ ਨੂੰ ਕਹਿੰਦੀ ਸੀ ਅਤੇ ਮਤਲਬ ਉਹ ਸ਼ੁਰੂ ਤੋਂ ਇੱਦਾਂ ਕਹਿੰਦੇ, ਮੈਂ ਕੀ ਕਵਾਂ ਪਾਪਾ ਨੂੰ, ਮੈਂ ਕੀ ਕਵਾਂ, ਸ਼ੁਰੂ ਤੋਂ ਇੱਦਾਂ ਕਰਦਾ ਰਿਹਾ। ਸਰ, ਹੌਲੀ ਹੌਲੀ ਸੱਤਾਂ ਸਾਲਾਂ ਬਾਅਦ ਸਰ ਰੇਪ ਕਰਨਾ ਸ਼ੁਰੂ ਕਰ ਦਿੱਤਾ, ਗਲਤ ਕੰਮ ਕਰਦਾ ਰਿਹਾ। ਘਰ ਵਾਲਾ ਕੁਛ ਨਹੀਂ ਕਹਿੰਦਾ। ਜਦੋਂ ਮੈਂ ਕੋਈ ਗੱਲ ਕਰਦੀ ਹਾਂ, ਮੈਂ ਕੋਈ ਸਟੈਪ ਚੁੱਕਾਂ ਸਰ, ਆਹ ਮੇਰਾ ਪੈਰ ਵੀ ਸਾਰੇ ਸਾੜ ਦਿੱਤਾ ਉਹਨਾਂ ਨੇ। ਬਹੁਤ ਵਾਰ ਸਰ ਘਰੋਂ ਵੀ ਕੱਢਿਆ ਇਹਨਾਂ ਨੇ। ਮੇਰੇ ਪਾਪਾ ਨੇ ਘਰ ਬਣਾ ਕੇ ਦਿੱਤਾ ਹੋਇਆ ਵਾ, ਇੱਕ ਇਹਨਾਂ ਨੂੰ ਗੱਡੀ ਲੈ ਕੇ ਦਿੱਤੀ ਆ ਛੇ ਲੱਖ ਦੀ ਸਰ, ਉਹ ਗੱਡੀ ਇਹਦੇ ਨਾਮ ਕਰਾ ਦਿੱਤੀ ਆ। ਅਤੇ ਸਰ ਇਹ ਹਟਿਆ ਨਹੀਂ, ਮੁੜਦਾ ਨਹੀਂ ਸੀ ਸਰ। ਇਹਦੀ ਮੈਂ ਵੀਡੀਓ ਬਣਾਈ ਇਹਦੇ ਮੈਂ ਆਪਣੇ ਸਹੁਰੇ ਦੀ, ਰੇਪ ਕਰਦੇ ਰਹੀ ਸਰ।
ਸਰ ਉਸ ਤੋਂ ਬਾਅਦ ਇਹਨੂੰ ਉੱਥੇ ਇਹਨੇ ਸਮਝੌਤਾ ਕਰ ਲਿਆ, ਰਿਸ਼ਤੇਦਾਰੀ ਕਹਿ ਕੇ ਸਮਝੌਤਾ ਕਰ ਲਿਆ। ਉਸ ਤੋਂ ਬਾਅਦ ਇਹਨਾਂ ਕਿ ਚਲੋ ਗਲਤੀ ਹੋ ਗਈ, ਇਹਨੇ ਮਾਫੀ ਵੀ ਮੰਗੀ, ਮਾਫੀਨਾਮਾ ਵੀ ਹੈਗਾ ਸਾਡੇ ਕੋਲ। ਉਸ ਤੋਂ ਬਾਅਦ ਸਰ ਇਹਨੇ ਮੇਰੀ ਬਾਰਾਂ ਸਾਲ ਦੀ ਬੇਟੀ 'ਤੇ ਹੱਥ ਪਾਇਆ, ਮੈਂ ਰੰਗੇ ਹੱਥੀਂ ਫੜ ਲਿਆ ਮੇਰੇ ਸਹੁਰੇ ਨੇ।
ਕਿੰਨੇ ਪਾਇਆ?
ਮਤਲਬ ਗਲਤ ਹਰਕਤ ਕਰਨ ਲੱਗਾ ਸੀਗਾ, ਬੇਟੀ ਨਾਲ ਇੱਦਾਂ ਕਰਨ ਲੱਗਾ। ਫਿਰ ਮੈਂ ਥਾਣੇ ਆ ਕੇ ਉੱਥੇ ਵੱਡੀ ਮੈਡਮ ਕੋਲ ਪੇਸ਼ ਹੋਈ, ਸਰ ਉਹਨੂੰ ਗ੍ਰਿਫਤਾਰ ਕਰ ਲਿਆ ਸੀਗਾ। ਹੁਣ ਘਰ ਵਾਲਾ ਟੌਰਚਰ ਕਰਦਾ ਰੋਜ਼ ਸਰ, ਘਰ ਆਉਂਦਾ ਨਹੀਂ ਹੈਗਾ, ਪੰਜ ਮਹੀਨੇ ਹੋ ਗਏ, ਕੋਈ ਖਰਚਾ ਨਹੀਂ, ਕੋਈ ਕੁਝ ਨਹੀਂ ਸਰ। ਬੱਚੇ ਆ, ਬੱਚਿਆਂ ਨੂੰ ਵੀ ਨਹੀਂ ਸਰ ਸਕੂਲੇ ਪਾਇਆ, ਕੁਝ ਵੀ ਨਹੀਂ ਸਰ। ਮਾਰਦਾ ਬਹੁਤ ਬੇਰਹਿਮੀ ਨਾਲ।
ਹੁਣ ਕੀ ਹੋਇਆ?
ਸਰ ਉਸ ਦਿਨ ਵੀ ਇਹੀ ਗੱਲ ਹੋਈ ਸੀਗੀ, ਘਰੇ ਆਉਂਦਾ ਸਰ, ਬੇਰਹਿਮੀ ਨਾਲ ਮਾਰ ਕੇ ਚਲਾ ਜਾਂਦਾ। ਸਾਰੇ ਮੇਰੇ ਪੱਟ ਪੁੱਟ ਸਾਰੇ ਛਿੱਲ ਦਿੱਤੇ ਆ, ਲੱਤਾਂ ਨਾਲ ਮਾਰਿਆ ਮੈਨੂੰ ਬੂਟ ਸ਼ੂਜ਼ ਦੇ ਨਾਲ, ਡੰਡਿਆਂ ਨਾਲ।
ਤੁਸੀਂ ਪ੍ਰੈਗਨੈਂਟ ਹੋ?
ਪ੍ਰੈਗਨੈਂਟ ਸਰ, ਫਾਈਵ ਮੰਥ ਚੱਲਦਾ ਪਿਆ ਮੇਰਾ।
ਰਾਤੀ ਕੀ ਹੋਇਆ?
ਰਾਤੀ ਸਰ ਘਰੇ ਆਇਆ ਵਾ, ਮੈਂ ਲੇਟੀ ਹੋਈ ਸੀਗੀ, ਰੋ- ਅਸੀਂ ਰੋਟੀ ਰੋਟੀ ਖਾ ਕੇ ਦਸ ਵਜੇ ਲੇਟ ਗਏ ਸੀ ਸਰ। ਸਰ ਇਹਨੇ ਬੂਹਾ ਖੜਕਾਇਆ ਤੇ ਮੈਂ ਪੁੱਛਿਆ ਕਿ ਕੌਣ ਹੈ, ਦੋ ਵਜੇ ਦਾ ਟਾਈਮ ਸੀ। ਕੀ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਤੂੰ ਇੱਥੇ ਮੈਨੂੰ ਦੱਸ ਦੇ। ਮੇਰੇ ਫਾਦਰ ਮੇਰੇ ਕੋਲ ਰਹਿੰਦੇ ਆ, ਮੇਰੇ ਪਾਪਾ ਉੱਥੇ ਗਏ ਆ ਪਿੰਡ, ਉਹਨਾਂ ਨੂੰ ਕੰਮ ਸੀ ਸ਼੍ਰੀ ਹਰਗੋਬਿੰਦਪੁਰ ਥੋੜ੍ਹਾ ਜਿਹਾ, ਉੱਥੇ ਗਏ ਸੀਗੇ ਅਤੇ ਕੁਝ ਰਾਸ਼ਨ ਵੀ ਘਰੇ ਮੁੱਕ ਗਿਆ ਸੀ, ਉਹ ਵੀ ਕਹਿ ਲੈਣ ਗਏ ਸੀ ਆਪਣੇ ਬ੍ਰਦਰ ਕੋਲੋਂ। ਸਰ ਇਹਨੇ ਵੇਖਿਆ ਕਿ ਉਹਨੂੰ ਪਤਾ ਲੱਗ ਗਿਆ ਘਰੇ ਕੋਈ ਵੀ ਨਹੀਂ ਹੈਗਾ। ਸਰ ਇਹ ਆਇਆ ਰਾਤੀ ਦੋ ਵਜੇ, ਮੈਂ ਮੈਨੂੰ ਕਹਿੰਦਾ ਕਿ ਤੈਨੂੰ ਮੇਰੇ 'ਤੇ ਯਕੀਨ ਨਹੀਂ, ਬੂਹਾ ਖੋਲ੍ਹ। ਬੂਹਾ ਖੋਲ੍ਹਿਆ ਸਰ, ਇਹਨੇ ਕੁੰਡਾ ਲਾ ਦਿੱਤਾ ਅਤੇ ਅੰਦਰ ਨਾ ਆਵੇ। ਕਹਿੰਦਾ ਕਿ ਤੂੰ ਕੈਮਰਾ ਲਗਾਇਆ ਅੰਦਰ, ਮੈਂ ਨਹੀਂ ਆਉਣਾ, ਕੋਠੇ ਆ ਕੇ ਮੇਰੀ ਗੱਲ ਸੁਣ ਲਾ। ਸਰ ਮੈਂ ਕੋਠੇ ਚਲੀ ਗਈ। ਤੋਂ ਬਾਅਦ ਇਹਨੇ ਮੈਨੂੰ ਪੈਂਦੀ ਸੱਟੇ ਪਹਿਲਾਂ ਫੋਨ ਖੋਹ ਲਿਆ, ਕਹਿੰਦਾ ਕਿ ਤੂੰ ਰਿਕਾਰਡਿੰਗ ਤੇ ਲੈ। ਮੈਂ ਕਿਹਾ ਨਹੀਂ। ਇਹਨੇ ਫੋਨ ਸਵਿਚ ਆਫ ਕਰਕੇ ਨੀਚੇ ਮਾਰਿਆ, ਸਾਰਾ ਫੋਨ ਤੋੜ ਦਿੱਤਾ ਸਰ। ਉਹ ਤੋਂ ਬਾਅਦ ਸਰ ਇਹਨੇ ਰੱਸੀ ਲੈ ਕੇ ਮੇਰਾ ਗਲਾ ਨਾ ਬੜੀ ਜ਼ੋਰ ਕੇ ਨੱਪ ਦਿੱਤਾ ਸਰ। ਸ਼ੂਜ਼ ਮੇਰੇ ਮੂੰਹ ਉੱਤੇ ਰੱਖ ਕੇ ਗਲਾ ਨੱਪ ਦਿੱਤਾ ਸਰ ਮੇਰਾ। ਮੁੰਡੇ ਨੂੰ ਮੇਰੀ ਬੱਚੀ ਮਾਂ ਜਿਹੜੀ ਗੁੜੀਆ ਵੱਡੀ ਮੇਰੀ, ਇਹ ਮੇਰੀ ਗੁੜੀਆ ਨੇ ਆਵਾਜ਼ ਸੁਣੀ ਮੇਰੀ, ਫਟਾਫਟ ਭੱਜ ਕੇ ਕੋਠੇ 'ਤੇ ਗਈ ਸਰ। ਇਹਨੇ ਵੇਖਿਆ, ਇਹਨੂੰ ਫੜਨ ਲੱਗਾ ਸੀਗਾ, ਮੈਂ ਉਹਦੀ ਲੱਤ ਫੜ ਲਈ, ਭੱਜ ਗਈ। ਸਾਡੇ ਲਾਗੇ ਗੁਆਂਢੀ ਹੈਗੇ ਪੀਤੂ ਹੋਣੀ ਸਰ, ਉਹਨਾਂ ਦੇ ਕੋਲ ਜਾ ਕੇ ਇਹਨਾਂ ਨੇ ਬੱਚੀਆਂ ਨੇ ਕਿਹਾ ਕਿ ਮੇਰੀ ਮੰਮਾ ਨੂੰ ਮਾਰ ਦਿੱਤਾ ਸਰ। ਉਹ ਆਏ, ਇਹਦੀ ਸਾਰੀ ਫੈਮਿਲੀ ਬਾਹਰ ਖੜ੍ਹੀ ਹੋਈ ਸੀਗੀ, ਮੇਰੇ ਮੇਰੇ ਸਹੁਰੇ ਪਰਿਵਾਰ ਦੀ ਸਾਰੀ ਫੈਮਿਲੀ ਬਾਹਰ ਝਾੜੀਆਂ ਦੇ ਲਾਗੇ ਖੜ੍ਹੀ ਸੀ। ਪਲੈਨਿੰਗ ਹੀ ਸਰ ਇਹਨਾਂ ਦੀ ਮੇਰੀ ਮਾਰ ਮੈਨੂੰ ਮਾਰਨ ਦੀ ਸਰ। ਸਰ ਉਹ ਤੋਂ ਬਾਅਦ ਇਹਨਾਂ ਨੇ ਆਵਾਜ਼ ਦੇ ਕੇ ਉਹ ਭੱਜ ਗਿਆ ਬਸ।
ਕਰਦਾ ਕੀ ਤੁਹਾਡਾ ਹਸਬੰਡ?
ਮੇਰੇ ਪਾਪਾ ਨੇ ਗੱਡੀ ਲੈ ਕੇ ਦਿੱਤੀ ਛੋਟਾ ਹਾਥੀ ਫਰੂਟ ਵਾਸਤੇ, ਮੇਰੇ ਵਾਸਤੇ ਲੈ ਕੇ, ਹੁਣ ਕਮਾਈ ਕਰਕੇ ਉਹਨਾਂ ਨੂੰ ਦਿੰਦਾ ਸਰ।
ਤੁਹਾਡੇ ਨਾਲ ਨਹੀਂ ਰਹਿੰਦਾ?
ਮੇਰੇ ਨਾਲ ਨਹੀਂ ਰਹਿ ਰਿਹਾ ਸਰ।
ਕਦੋਂ ਤੋਂ?
ਕਹਿੰਦਾ ਕੇਸ ਵਾਪਸ ਲੈ, ਇੱਕੋ ਗੱਲ ਕਰਦਾ ਸਰ, ਕੇਸ ਵਾਪਸ ਲੈ।
ਕਦੋਂ ਤੋਂ ਹੀ ਰਹਿ ਰਿਹਾ?
ਪੰਜ ਮਹੀਨੇ ਹੋ ਗਏ ਸਰ, ਜਦੋਂ ਦਾ ਮੈਂ ਉਹਦੇ ਪਾਪਾ ਨੂੰ ਜੇਲ੍ਹ ਸੁੱਟਿਆ ਨਾ, ਉਦੋਂ ਦਾ ਹੀ ਸਰ ਇੱਦਾਂ ਕਰਦਾ ਆ। ਫਿਰ ਸਰ ਇਹ ਕਹਿੰਦਾ ਕੇਸ ਵਾਪਸ ਲੈ, ਰਾਤੀ ਮੈਨੂੰ ਕੁੱਟਦਾ ਹੀ, ਨਾਲ ਕਹਿੰਦਾ ਘਰ ਖਾਲੀ ਕਰ, ਇੱਦਾਂ ਕਹਿੰਦਾ ਅੱਗੋਂ ਮੈਨੂੰ।
ਰਾਤੀ ਦੋ ਵਜੇ ਨਾ ਪ ਪਾਪਾ ਆਏ ਸੀ ਗੇਟ 'ਚ ਅਤੇ ਮੰਮਾ ਕਹਿੰਦੇ ਖੁਸ਼ ਮੈਨੂੰ ਉਠਾ ਤਾ। ਮੰਮਾ ਕਹਿੰਦੇ ਬੱਤੀ ਜਗਾ, ਪਤਾ ਨਹੀਂ ਕੌਣ ਬਾਹਰ ਆ। ਪਾਪਾ ਕਹਿੰਦੇ ਦਰਵਾਜ਼ਾ ਖੋਲ੍ਹ। ਮੰਮਾ ਕਹਿੰਦੇ ਕਿ ਮੈਂ ਨਹੀਂ ਖੋਲ੍ਹਣਾ, ਤੂੰ ਜਿਹੜੀ ਗੱਲ ਕਰਨੀ ਬਾਹਰ ਖਲੋ ਕਰ ਲਾ। ਪਾਪਾ ਕਹਿੰਦੇ ਮੈਂ ਕੋਈ ਜ਼ਰੂਰੀ ਗੱਲ ਕਰਨੀ ਆ। ਮੰਮਾ ਪਾਪਾ ਕਹਿੰਦੇ ਕਿ ਤੈਨੂੰ ਮੇਰੇ 'ਤੇ ਭਰੋਸਾ ਨਹੀਂ ਹੈਗਾ। ਇੰਨੀ ਗੱਲ ਹੋਈ ਅਤੇ ਮੰਮਾ ਨੇ ਬੂਹਾ ਖੋਲ੍ਹਤਾ। ਪਾਪਾ ਅੰਦਰ ਆਉਂਦੇ ਸਾਰ ਹੀ ਅਤੇ ਪਾਪਾ ਨੇ ਅੰਦਰੋਂ ਕੁੰਡਾ ਲਾ ਤਾ ਅਤੇ ਕਿੰਨਾ ਚਿਰ ਨਾ ਫਰਿੱਜ ਲਾਗੇ ਖਲੋਤੇ ਰਹੇ ਅਤੇ ਮੰਮਾ ਕਹਿੰਦੇ ਆ ਜਾ ਅੰਦਰ ਅਤੇ ਪਾਣੀ ਪੀ ਲੈ ਜਾਂ ਰੋਟੀ ਖਾ ਲੈ, ਫਿਰ ਬਾਅਦ 'ਚੋਂ ਗੱਲ ਕਰ ਲਈ। ਇੰਨੀ ਗੱਲ ਹੋਈ, ਪਾਪਾ ਕਹਿੰਦੇ ਮੈਂ ਨਹੀਂ ਅੰਦਰ ਆਉਣਾ, ਤੁਸੀਂ ਕੈਮਰੇ ਲਾਏ ਹੋਣੇ ਅੰਦਰ ਅਤੇ ਤੂੰ ਮੇਰੇ ਦੋ ਮਿੰਟ ਕੋਠੇ ਆ ਕੇ ਸੌਂ ਜਾ। ਇੰਨੀ ਗੱਲ ਹੋਈ, ਮੰਮਾ ਕੋਠੇ ਚੱਲ ਗਏ। ਹਜੇ ਦੋ ਮਿੰਟ ਵੀ ਨਹੀਂ ਹੋਏ, ਕੋਠੇ ਬੜੀ ਜ਼ੋਰ ਕੀ ਆਵਾਜ਼ ਆਈ। ਮੈਂ ਦੱਬੇ ਪੈਰੀਂ ਕੋਠੇ ਗਈ ਸੀ ਅਤੇ ਮੈਂ ਵੇਖਿਆ ਅਤੇ ਪਾਪਾ ਨੇ ਨਾ ਮੰਮਾ ਦੀ ਨਾ ਗਲੇ 'ਤੇ ਰੱਸੀ ਲਪੇਟੀ ਹੋਈ ਸੀ ਅਤੇ ਪਾਪਾ ਨੇ ਆਪਣਾ ਸ਼ੂ ਵਾਲਾ ਪੈਰ ਮੰਮਾ ਦੇ ਨਾ ਇੱਥੇ ਰੱਖਿਆ ਹੋਇਆ ਸੀ ਗਲ 'ਤੇ ਅਤੇ ਗਲਾ ਦੱਬ ਰਹੇ ਸੀ ਉਹਨਾਂ ਰੱਸੀ ਨਾਲ ਅਤੇ ਪਾਪਾ ਨੇ ਮੇਰੇ ਵੱਲ ਵੇਖ ਲਿਆ। ਮੈਂ ਰੋਣ ਲੱਗ ਪਈ। ਮੈਂ ਕਿਹਾ ਪਾਪਾ ਛੱਡ ਦਿਉ। ਪਾਪਾ ਮੈਨੂੰ ਫੜਨ ਲੱਗੇ, ਮੰਮਾ ਨੇ ਪਾਪਾ ਦੀ ਲੱਤ ਫੜ ਲਈ। ਮੈਂ ਭੱਜੀ ਭੱਜੀ ਥੱਲੇ ਆਪਣੀ ਭੈਣ ਨੂੰ ਉਠਾ ਕੇ ਅਤੇ ਮੈਂ ਲੈ ਕੇ ਚੱਲੀ ਸੀ ਅਤੇ ਇੱਧਰ ਸਾਰੇ ਬਾਹਰ ਖਲੋਤੇ ਹੋਏ ਸੀ ਲਾਣੋ ਪਾਰ ਵਾਲੇ, ਦਾਦਾ ਦਾਦੀ ਸਾਰੇ ਖਲੋਤੇ ਹੋਏ ਸੀ ਬਾਹਰ। ਅਤੇ ਫਿਰ ਮੈਂ ਉੱਥੇ ਮੰਦਰ ਦੇ ਪਿੱਛੋਂ ਝਾੜੀਆਂ ਲਾਗੋਂ ਭੱਜ ਕੇ ਚੱਲ ਗਈ। ਜਿੰਨੇ ਚਿਰ ਨੂੰ ਮੈਂ ਲਾਗੇ ਗੁਆਂਢੀਆਂ ਨੂੰ ਬੁਲਾਉਣ ਗਈ, ਉਨੇ ਚਿਰ ਨੂੰ ਉਹ ਚੱਲ ਗਏ ਸੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.